ਆ ਫੰਗਸ ਆਉਣ ਲੱਗ ਪੈਂਦੀ ਹੈ। ਇਹ ਖੁਸ਼ਕ ਭਾਲਦਾ, ਜਿੰਨਾ ਵੀ ਖੁਸ਼ਕ ਹੋਊਗਾ ਨਾ ਜਿਹੜਾ ਖੰਭੇ ਦੇ ਨਾਲ ਨਾਲ ਹੀ ਇਹ ਬਾਈ ਜੀ ਤਾਂ ਆਊਗਾ। ਫਿਰ ਇੱਥੇ ਆਪਾਂ ਆਹ ਚੀਜ਼ ਆਹ ਫੁੱਟੂਗੀ, ਆਪਾਂ ਇਹਨੂੰ ਕਟਿੰਗ ਕਰਾਂਗੇ, ਕਿਉਂਕਿ ਜਦੋਂ ਇੱਥੋਂ ਕਟਿੰਗ ਫੁੱਟਣਾ ਸ਼ੁਰੂ ਹੋ ਜਾਂਦਾ ਫਿਰ ਇਹ ਸਾਈਡ ਨੂੰ ਜ਼ਿਆਦਾ। ਹਾਂਜੀ ਕਿਸਾਨ ਵੀਰੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਾਈ ਜੀ ਆਪਾਂ ਡਰੈਗਨ ਲਾਉਣ ਲੱਗੇ ਆ ਤੇ ਡਰੈਗਨ ਦੀ ਬਾਈ ਜੀ ਵੈਰਾਈਟੀ ਆ ਜਿਹੜੀ ਇਹ ਰੈੱਡ ਡਰੈਗਨ ਆ। ਜਿਹੜੇ ਭਰਾਵਾਂ ਨੇ ਰੈੱਡ ਇਹ ਡਰੈਗਨ ਲਾਉਣਾ ਹੈ, ਉਹ ਬਾਈ ਵਾਈਟ 'ਚ ਨਾ ਲਾਇਓ ਜੇ, ਖਾਣ ਵਾਸਤੇ ਜਿਹੜਾ ਰੈੱਡ ਡਰੈਗਨ ਬਹੁਤ ਵਧੀਆ ਵੈਰਾਈਟੀ ਆ। ਤੇ ਜਿਹੜੀ ਇਹਦੀ ਆਪਾਂ ਗੱਲ ਕਰਾਂਗੇ ਜੀ ਲਾਉਣ ਦੀ ਵਿਧੀ ਆ ਜਿਹੜੀ, ਜਿਵੇਂ ਤੁਸੀਂ ਮੋਟੀ ਜੀ ਵੱਟ ਪਾ ਲਓ ਜਿੰਦਰੇ ਨਾਲ, ਜਿੱਥੇ ਤੁਸੀਂ ਬੂਟੇ ਲਾਉਣੇ ਆ ਉੱਥੇ ਟੋਕਰਾ ਟੋਕਰਾ ਰੂੜੀ ਦਾ, ਗਲੀ ਸੜੀ ਰੂੜੀ ਗੋਬਰ ਗੈਸ ਵਾਲੀ ਮਿਕਸ, ਉਹ ਮਿਕਸ ਕਰ ਲਓ ਮਿੱਟੀ ਦੇ ਵਿੱਚ। ਤੇ ਇੱਕ ਖੰਭਾ ਲਾਉਣਾ ਜੀ, ਕੋਈ 5-6 ਫੁੱਟ ਦਾ ਖੰਭਾ ਗੱਡੋ ਤੇ ਇਹਦੇ ਨਾਲ ਆਪਾਂ ਉਹ ਜਿਹੜੀ ਰੂੜੀ ਇਹਦੇ ਜਮਾਂ ਬਿਲਕੁਲ ਨਾਲ ਪਾਉਣੀ ਹੈ ਜਿੱਥੇ ਆਪਾਂ ਬੂਟਾ ਲਾਉਣਾ। ਆਹ ਤੁਸੀਂ ਬੂਟਾ ਲੱਗਾ ਵੇਖ ਲਓ, ਆਪਾਂ ਲਾਇਆ ਸ਼ੁਰੂ ਕੀਤਾ ਤੇ ਇਹਦੇ ਨਾਲ ਲਾਉਣਾ। ਫਿਰ ਇਹ ਨਾਲ ਨਾਲ ਆਪਾਂ ਨਾ ਜਿਹੜਾ ਖੰਭੇ ਦੇ ਨਾਲ ਨਾਲ ਹੀ ਇਹ ਬਾਈ ਜੀ ਤਾਂ ਆਊਗਾ। ਫਿਰ ਇੱਥੇ ਆਪਾਂ ਉਹ ਪੱਥਰ ਦਾ ਹੀ ਇਹਦਾ ਸੀਮੈਂਟ ਦਾ ਇੱਕ ਬਣਾਵਾਂਗੇ ਗੋਲ ਪਹੀਆ ਜਿਹਾ, ਜਿਹਦੇ ਵਿੱਚ ਦੀ ਇਹ ਲੰਘੂਗਾ। ਤੇ ਗੱਲ ਆਪਾਂ ਰੈੱਡ ਡਰੈਗਨ ਦੀ ਕਰਦੇ ਆਂ ਬਾਈ, ਇਹ ਬਹੁਤ ਵਧੀਆ ਵੈਰਾਈਟੀ ਆ ਘਰ ਵਾਸਤੇ ਜਿਹੜੇ ਭਰਾਵਾਂ ਨੇ ਲਾਉਣਾ। ਕੋਈ ਚਾਰ ਬੂਟੇ ਹੀ ਲੱਗ ਜਾਣ ਇੱਕ ਖੰਭੇ ਨੂੰ, ਚਾਰ ਬੂਟੇ ਵੀ ਲੱਗ ਜਾਂਦੇ, ਦੋ ਵੀ ਲੱਗ ਜਾਂਦੇ, ਤੁਸੀਂ ਦੋ ਵੀ ਲਾ ਸਕਦੇ ਹੋ, ਚਾਰ ਕੁ ਬੂਟੇ ਲਾ ਲਓ, ਤੁਹਾਡੇ ਘਰੇ ਫਰੂਟ ਆ ਜਿਹੜਾ ਡਰੈਗਨ ਦਾ, ਟੌਪ ਵੈਰਾਈਟੀ ਆ ਜਿਹੜੀ ਰੈੱਡ, ਉਹ ਮਿਲੂਗੀ। ਤੇ ਆ ਮੋਟੀ ਜੀ ਵੱਟ, ਇਹ ਜਿਹੜੀ ਗਾਂਹ ਆਪਾਂ ਗੱਲ ਕਰਾਂਗੇ ਇਹਨੂੰ ਪਾਣੀ ਦੇਣ ਦੀ। ਪਾਣੀ ਬਾਈ ਜੀ ਇਹ ਬਹੁਤ ਘੱਟ ਲੈਂਦਾ। ਪਾਣੀ ਤਾਂ ਇਹਨੂੰ ਸਿਰਫ ਸੈੱਲ ਚਾਹੀਦੀ ਆ, ਜਿੰਨਾ ਇਹਨੂੰ ਪਾਣੀ ਆਪਾਂ ਵੱਧ ਲਾਵਾਂਗੇ ਓਨੀ ਇਹਦੀ ਜਿਹੜੀ ਲਾਈਫ ਘਟਦੀ ਆ, ਖਰਾਬ ਹੁੰਦਾ। ਉਹ ਤੁਹਾਨੂੰ ਮੈਂ ਵਿਖਾਉਣਾ ਕੰਡੀਸ਼ਨ ਇਹਦੀ ਕੀ ਬਣਦੀ ਆ ਜਿੱਥੇ ਜ਼ਿਆਦਾ ਪਾਣੀ ਆ। ਜ਼ਿਆਦਾ ਪਾਣੀ ਦੇ ਉੱਤੇ ਅਸੀਂ ਬੂਟੇ ਲਾਤੇ ਆ, ਤੁਹਾਨੂੰ ਦਿਖਾ ਦਈਏ ਵੀ ਇਹਨੂੰ ਆਹ ਚੀਜ਼ ਬਣ ਜਾਂਦੀ ਆ ਜੀ, ਆ ਫੰਗਸ ਆਉਣ ਲੱਗ ਪੈਂਦੀ ਹੈ। ਇਹ ਖੁਸ਼ਕ ਭਾਲਦਾ, ਜਿੰਨਾ ਵੀ ਖੁਸ਼ਕ ਹੋਊਗਾ। ਆਵੇ ਆਹ ਚੀਜ਼ ਬਣੀ ਪਈ ਆ ਜੀ, ਆਹ ਚੀਜ਼ ਬਣ ਜਾਂਦੀ ਆ ਜ਼ਿਆਦਾ ਪਾਣੀ ਨਾਲ। ਪਾਣੀ ਤੋਂ ਬਾਈ ਜੀ ਇਹਨੂੰ ਬਹੁਤ ਦੂਰ ਰੱਖਣਾ ਆਪਾਂ, ਮੋਟੀ ਵੱਟ ਰੱਖੋ। ਜ਼ਿਆਦਾ ਬਾਰਿਸ਼ ਬੂਰਸ਼ ਪੈ ਜਾਂਦੀ ਆ ਤਾਂ ਇਹਨੂੰ ਸੈੱਲ ਹੀ ਜਾਵੇ, ਜ਼ਿਆਦਾ ਪਾਣੀ ਇਹਦੇ ਮੁੱਢ ਨੂੰ ਨਾ ਲੱਗੇ। ਤੇ ਆਪਾਂ ਤਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਵੀ ਆਪਦੇ ਬੱਚਿਆਂ ਵਾਸਤੇ, ਆਪਦੇ ਪਰਿਵਾਰ ਵਾਸਤੇ, ਆਪਦੇ ਘਰ ਵਾਸਤੇ ਦੋ ਦੋ ਬੂਟੇ ਆ ਜਿਹੜੇ ਚਾਰ ਚਾਰ ਦੋ ਖੰਭਿਆਂ ਨਾਲ ਲਾ ਦਿਓ ਘਰੇ ਡਰੈਗਨ ਦੇ, ਜਿਹੜੇ ਤੁਹਾਨੂੰ ਸਾਲ ਡੇਢ ਸਾਲ ਬਾਅਦ ਬਾਈ ਫਰੂਟ ਦੇਣਾ ਸ਼ੁਰੂ ਕਰ ਦੂਗਾ। ਬਸ ਲਾਉਣਾ ਕਿਵੇਂ ਇਹਨੂੰ ਆ, ਜਿਵੇਂ ਆਪਾਂ ਖੰਭੇ ਦੇ ਨਾਲ ਲਾਇਆ ਤੇ ਜਿਹੜੀ ਇਹਦੇ ਕੋਈ ਨਾਲੋਂ ਆਹ ਚੀਜ਼ ਆਹ ਫੁੱਟੂਗੀ, ਆਪਾਂ ਇਹਨੂੰ ਕਟਿੰਗ ਕਰਾਂਗੇ, ਕਿਉਂਕਿ ਜਦੋਂ ਇੱਥੋਂ ਕਟਿੰਗ ਫੁੱਟਣਾ ਸ਼ੁਰੂ ਹੋ ਜਾਂਦਾ ਫਿਰ ਇਹ ਸਾਈਡ ਨੂੰ ਜ਼ਿਆਦਾ ਜਾਣ ਲੱਗ ਜਾਂਦਾ। ਜਿਹੜਾ ਤਾਂ ਨੂੰ ਜਾਣ ਦੀ ਬਜਾਏ ਖੰਭੇ ਦੇ ਨਾਲ ਨਹੀਂ ਚੜ੍ਹਦਾ ਤਾਂ ਮੁੜ ਕੇ ਫਿਰ ਔਖਾ ਹੋ ਜਾਂਦਾ ਕੰਮ। ਇਹਨੂੰ ਨਾਲ ਨਾਲ ਆਪਾਂ ਕੱਟ। ਤੇ ਇਹਦੀ ਜਿਹੜੀ ਕੋਈ ਕੀਮਤ ਆ ਬਾਈ, ਬਾਹਲਾ ਕੋਈ ਮਹਿੰਗਾ ਨਹੀਂਗਾ, 80 ਕੁ ਰੁਪਏ ਤੋਂ ਲੈ ਕੇ 100 ਕੁ ਰੁਪਏ ਦਾ ਬੂਟਾ ਜਿਹੜਾ ਇਹ ਮਿਲ ਜਾਂਦਾ। ਜਿਹੜਾ ਤੁਹਾਡਾ ਵਾਈਟ 'ਚ ਤੁਸੀਂ ਕਹੋਗੇ ਵਾਈਟ 'ਚ ਤਾਂ ਬਹੁਤ ਸਸਤਾ ਬੂਟਾ, ਪਰ ਲਾਉਣ ਦਾ ਕੋਈ ਫਾਇਦਾ ਨਹੀਂਗਾ। ਤੁਸੀਂ ਰੈੱਡ ਲਾਓਗੇ ਬਈ, ਰੈੱਡ ਦਾ ਟੇਸਟ ਬਹੁਤ ਆ ਤੇ ਬਹੁਤ ਵਧੀਆ ਇਹ ਵੈਰਾਈਟੀ ਆ। ਬਾ ਲਾਉਣ ਦੀ ਵਿਧੀ ਇਹੀ ਆ। ਤੇ ਇੱਕ ਬਾਈ ਜੀ ਇਹਨੂੰ ਲਾ ਕੇ ਜਿਹੜਾ ਆਪਾਂ ਪਾਣੀ ਦੇਣਾ ਥੋੜ੍ਹਾ ਜਿਹਾ, ਤੇ ਨਾਲ ਉਹਦੇ ਜਿਹੜੀ ਹੈਗੀ ਆ 25 ਗ੍ਰਾਮ ਆਪਾਂ ਬਾਲਟੀ 'ਚ ਰਿਡੋਮਿਲ ਪਾਵਾਂਗੇ। ਇਹਦੀਆਂ ਜਿਹੜੀਆਂ ਜੜ੍ਹਾਂ ਨੂੰ ਪੂਰੀ ਤਾਕਤ ਮਿਲੂਗੀ। ਕਮਜ਼ੋਰ ਜੜ੍ਹਾਂ ਨੂੰ ਬਾਈ ਜੀ ਇਹ ਜਿਹੜੀ ਦਵਾਈ ਆ ਤਕਰੀਬਨ ਪੂਰਾ ਹੀ ਫਾਇਦਾ ਕਰਦੀ ਆ, ਕਿਉਂਕਿ ਆ ਗੋਭੀ ਦੀ ਪਨੀਰੀ ਤੇ ਵੀ ਅਸੀਂ ਤਕਰੀਬਨ ਇਹੀ ਵਰਤਦੇ ਆ। ਤੇ ਇਸ ਤਰ੍ਹਾਂ ਬਾਈ ਜੀ ਆਪਾਂ ਇਹ ਡਰੈਗਨ ਅੱਜ ਲਾਇਆ, ਫਿਰ ਗਾਂਹ ਤੁਹਾਨੂੰ ਦਿਖਾਵਾਂਗੇ ਉਵੇਂ ਉਵੇਂ ਜਿਵੇਂ ਜਿਵੇਂ ਇਹ ਸਿਰੇ ਤਾਈਂ ਆਊਗਾ, ਪੂਰੀ ਗੱਲ ਸਾਰੇ ਭਰਾਵਾਂ ਨਾਲ ਸ਼ੇਅਰ ਕਰਾਂਗੇ। ਤੇ ਬਣੇ ਰਹੋ ਜੀ ਆਪਣੇ ਪੇਜ ਨਾਲ ਤੇ YouTube channel ਨਾਲ, ਫਿਰ ਵਿਖਾਉਣੇ ਅਗਲੀਆਂ ਵੀਡੀਓ ਵੀ। ਧੰਨਵਾਦ ਜੀ, ਸਤਿ ਸ਼੍ਰੀ।